ਹਿੰਦੁਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਜ਼ਿਲ੍ਹਾ ਕਾਂਗਰਸ ਕਮੇਟੀ ਨੇ ਇਹ ਇੱਕ ਛੋਟਾ ਜਿਹਾ ਸ਼ਰਧਾਪੂਰਵਕ ਪ੍ਰੋਗਰਾਮ ਆਯੋਜਿਤ ਕੀਤਾ ਹੈ। ਇੱਕ ਵਿਛੜੀ ਰੂਹ ਨੂੰ ਸ਼ਰਧਾਂਜਲੀ ਦਿੱਤੀ ਹੈ। ਡਾਕਟਰ ਮਨਮੋਹਨ ਸਿੰਘ ਇੱਕ ਅਜਿਹੇ ਇਕੱਲੇ ਸਿੱਖ ਪਹਿਲੇ ਪ੍ਰਧਾਨ ਮੰਤਰੀ ਹੋਏ ਹੈ ਜਿਨ੍ਹਾਂ ਨੇ ਬੰਟਵਾਰੇ ਤੋਂ ਬਾਅਦ ਚ ਹਿੰਦੁਸਤਾਨ ਚ ਆ ਕੇ ਲੋਕਾਂ ਦੀ ਸੇਵਾ ਕਰਕੇ, ਕਾਂਗਰਸ ਪਾਰਟੀ ਦੀ ਸੇਵਾ ਕਰਕੇ, ਅਲੱਗ-ਅਲੱਗ ਅਹੁਦਿਆਂ ਤੇ ਰਹਿ ਕੇ ਦੇਸ਼ ਦੇ ਤਰੱਕੀ ਲਈ ਆਰਥਿਕ ਸੁਝਾਵਾਂ ਦੇ ਨਾਲ ਆਮ ਜਨਤਾ ਨੂੰ ਰਿਲੀਫ ਦਿੱਤਾ ਹੈ, ਦੇਸ਼ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਗਏ ਹੈ। ਡਾਕਟਰ ਮਨਮੋਹਨ ਸਿੰਘ ਨੇ ਆਪਦੇ ਜੀਵਨ ਦੇ ਕਾਰਜਕਾਲ 'ਚ ਵੱਖੋ ਵੱਖਰੀ ਸਥਾਨਾਂ ਤੇ ਵੱਖਰੋ ਵੱਖਰੀ ਅਹੁਦਿਆਂ ਤੇ ਰਹਿ ਕੇ right to food, right to education, MNREGA, ਪਰਮਾਣੂ ਸੰਧੀ, ਕਿਸਾਨਾਂ ਦੇ ਲਈ ਲੈਂਡ ਐਕੁਜੀਸ਼ਨ ਦੇ ਰੂਲਸ, ਫੋਰੈਸਟ ਦੇ ਰੂਲਸ, ਤੁਹਾਡੇ ਆਧਾਰ ਕਾਰਡ ਤੇ ਹੋਰ ਬਹੁਤ ਸਾਰੀਆਂ ਨੀਤੀਆਂ ਜਿਹੜੀਆਂ ਮਜ਼ਦੂਰਾਂ ਲਈ, ਬੱਚਿਆਂ ਲਈ, ਗਰੀਬਾਂ ਲਈ, ਕਿਸਾਨਾਂ ਲਈ, ਦੇਸ਼ ਦੀ ਤਰੱਕੀ ਲਈ, ਆਰਥਿਕ ਸੁਧਾਰਾਂ ਲਈ ਉਹ ਉਹਨਾਂ ਨੇ ਆਪਦੇ ਜੀਵਨ ਕਾਲ ਚ ਲਿਆਂਦੀਆਂ। ਅਸੀਂ ਉਹਨਾਂ ਨੂੰ ਸ਼ਤ-ਸ਼ਤ ਨਮਨ ਕਰਦੇ ਹਾਂ। ਸਰਦਾਰ ਮਨਮੋਹਨ ਸਿੰਘ ਇੱਕ ਅਜਿਹੇ ਰਾਜਨੀਤਿਕ ਵੀ ਸਨ ਜੋ ਬੜੇ ਹਾਜ਼ਰ ਜਵਾਬ ਸੀ। ਜੇ ਪਾਰਲੀਮੈਂਟ 'ਚ ਉਹਨਾਂ ਨੇ ਅਗਵਾਈ ਕੀਤੀ ਤਾਂ ਵਿਪਕਸ਼ ਨੂੰ ਕਦੇ ਵੀ ਉਹਨਾਂ ਨੇ ਵਿਰੋਧ ਦੀ ਨਜ਼ਰ ਨਾਲ ਨਹੀਂ ਦੇਖਿਆ। ਪ੍ਰਤੀਦਵੰਦੀ ਸਮਝਦੇ ਹੋਏ, ਨਾਲ ਸਾਥੀ ਸਮਝਦੇ ਹੋਏ, ਉਹਨਾਂ ਨੂੰ ਇੱਜ਼ਤ ਨਾਲ ਉਹਨਾਂ ਦਾ ਸਨਮਾਨ ਕਰਦੇ ਹੋਏ ਉਹਨਾਂ ਦੇ ਪ੍ਰਸ਼ਨਾਂ ਦੇ ਜਵਾਬ ਦਿੰਦੇ ਰਹੇ। ਵਰਲਡ ਲੈਵਲ ਤੇ ਵੀ ਡਾਕਟਰ ਮਨਮੋਹਨ ਸਿੰਘ ਜਦੋਂ ਦੋ ਹਜ਼ਾਰ ਅੱਠ 'ਚ ਦੇਸ਼ ਦੇ ਵਰਲਡ ਲੈਵਲ ਤੇ ਕੋਈ ਮਸਲੇ ਹੋਏ, ਉਦੋਂ ਵੀ ਉਹਨਾਂ ਨੇ ਪੂਰਨ ਸਹਿਯੋਗ ਦਿੱਤਾ। ਔਰ ਡਾਕਟਰ ਮਨਮੋਹਨ ਸਿੰਘ ਇਕੱਲੇ ਅਜਿਹੇ ਪ੍ਰਧਾਨ ਮੰਤਰੀ ਸੀ ਜਿਨ੍ਹਾਂ ਨੇ ਜੋ ਹਿੰਦੁਸਤਾਨ ਦੀ ਅੱਜ ਤੱਕ ਦੀ ਕਰੰਸੀ ਹੋਈ ਹੈ, ਦਸ ਦਾ ਨੋਟ ਹੋਇਆ ਹੈ, ਦੋ ਹਜ਼ਾਰ ਪੰਜ ਚ ਡਾਕਟਰ ਮਨਮੋਹਨ ਸਿੰਘ ਨੇ ਬਤੌਰ ਪ੍ਰਧਾਨ ਮੰਤਰੀ ਉਹਨਾਂ ਦੇ ਦਸਤਖਤ ਅੱਜ ਵੀ ਉਹ ਦਸ ਦੇ ਨੋਟਾਂ ਤੇ ਹਾਜ਼ਰ ਨੇ। ਬਹੁਤ ਸਤਿਕਾਰਤ ਰੂਹ ਸੀ, ਪਹਿਲੇ ਸਿੱਖ ਪ੍ਰਧਾਨ ਮੰਤਰੀ ਸੀ, ਸਾਫ਼ ਸਵੱਛ, ਹਾਜ਼ਰ ਜਵਾਬ, ਨੇਕ ਦਿਲ ਇਨਸਾਨ ਸਨ। ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅੱਜ ਇਕੱਠੇ ਹੋਏ।
ਇੰਨਾ ਕੁਝ ਤੁਸੀਂ ਪ੍ਰਾਪਤੀਆਂ ਉਹਨਾਂ ਦੀਆਂ ਗਿਣਾਤੀਆਂ ਨਾ, ਪੂਰਾ ਦੇਸ਼ ਉਹਨਾਂ ਨੇ ਖੜਾ ਕੀਤਾ ਨਾ, ਤੇ ਅੱਜ ਜਦੋਂ ਉਹਨਾਂ ਦੀ ਡੈਥ ਹੋਈ ਆ, ਸੰਸਕਾਰ ਕਰਨਾ ਸੀ, ਰਾਜਘਾਟ ਦੀ ਜਗ੍ਹਾ ਦੀ ਗੱਲ ਕੀਤੀ ਜਾਵੇ, ਬੋਧ ਘਾਟ ਅ, ਨਿਗਮ ਦਾ ਜਿਹੜਾ ਹੈਗਾ ਉੱਥੇ ਸੰਸਕਾਰ ਕੀਤਾ ਗਿਆ। ਇਹ ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਮੱਚੀ ਹੋਈ ਆ, ਅਪਮਾਨ ਹੋਇਆ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਡਾਕਟਰ ਮਨਮੋਹਨ ਸਿੰਘ ਇੱਕ ਅਜਿਹੀ ਸ਼ਖਸੀਅਤ ਸੀ ਜਿਹੜੀ ਦੇਸ਼ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਰਿਸਪੈਕਟਡ ਸ਼ਖਸੀਅਤ ਸੀ।
ਜਿਹੜੀ ਰਾਜਘਾਟ 'ਚ ਉਹਨਾਂ ਨੂੰ ਜਗ੍ਹਾ ਸਨਮਾਨ, ਅੰਤਿਮ ਸਨਮਾਨ ਦੇਣ ਲਈ ਨਹੀਂ ਦਿੱਤੀ ਤੇ ਨਿਗਮ ਘਾਟ ਦੇ ਵਿੱਚ ਜਿਹੜੀ ਉਹਨਾਂ ਨੂੰ ਜਗ੍ਹਾ ਦਿੱਤੀ, ਇਹ ਰਾਜਨੀਤੀ ਤੋਂ ਪ੍ਰੇਰਿਤ ਗੱਲਾਂ ਨੇ। ਮੌਕੇ ਦੇ ਸ਼ਾਸਕਾਂ ਨੇ ਅਜਿਹੀ ਗੱਲ ਕੀਤੀ ਹੈ, ਪਰ ਇਹ ਚੰਗੀ ਗੱਲ ਨਹੀਂ। ਮੰਨ ਲਓ ਜੇ ਆਪਾਂ ਅੱਜ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਜਾਂ ਕੋਈ ਹੋਰ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਜੋ ਮੌਜੂਦਾ ਸਰਕਾਰ ਦੇ ਵਿੱਚ ਅਗਰ ਉਹ ਉਹਨਾਂ ਦੇ ਭਾਗੀਵਾਰ ਹੁੰਦੇ ਤਾਂ ਕੀ ਉਹ ਇਹੋ ਜਿਹੀ ਗੱਲ ਕਰਦੇ? ਇਹ ਚੰਗੀ ਗੱਲ ਨਹੀਂ ਕੀਤੀ, ਬਟ ਆਏ ਆ ਸ਼ਾਸਕ ਨੇ।
ਇਹ ਕਈ ਸੋਸ਼ਲ ਮੀਡੀਆ ਤੇ ਸਿੱਖ ਹਿੰਦੂ ਦਾ ਮਸਲਾ ਬਣਾਈ ਜਾਂਦੇ, ਕਹਿੰਦੇ ਉਹ ਸਿੱਖ ਸੀ ਤਾਂ ਕਰਕੇ ਹੋਇਆ,
ਦੇਖੋ, ਜਿਹੜੇ ਹਿੰਦੂ ਸਿੱਖ ਦੇ ਮਸਲੇ ਹੈ, ਇਹ ਤਾਂ ਦੇਸ਼ ਦੀ ਪਹਿਲਾਂ ਹੀ ਅੱਜ ਬਹੁਤ ਮਾੜੀ ਹਾਲਤ ਹੋਈ ਵੀ ਹੈ ਇਸ ਤਰ੍ਹਾਂ ਦੇ ਧਰਮ ਨਾਲ, ਪ੍ਰਚਾਰ ਨਾਲ ਜਾਂ ਹੋਰ ਤਰ੍ਹਾਂ ਦੇ, ਪਰ ਅੱਜ ਦਾ ਦਿਨ ਇਹੋ ਜਿਹੀਆਂ ਗੱਲਾਂ ਕਰਨ ਦਾ ਨਹੀਂ। ਪਰ ਮੌਜੂਦਾ ਸਰਕਾਰ ਨੇ ਇੱਕ ਦੇਸ਼ ਦੇ ਮਹਾਨ ਸਪੂਤ, ਪਹਿਲੇ ਸਿੱਖ ਪ੍ਰਧਾਨ ਮੰਤਰੀ ਔਰ ਦੇਸ਼ ਨੂੰ ਤਰੱਕੀਆਂ ਦੇ ਰਾਹਾਂ ਤੇ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਗਰੀਬੀ ਦੇ ਪੱਖੋਂ, ਫੂਡ ਐਕਟ ਦੇ ਪੱਖੋਂ, ਸੰਧੀਆਂ ਦੇ ਪੱਖੋਂ, ਆਧਾਰ ਕਾਰਡ, ਹੋਰ ਨੀਤੀਆਂ, ਫੋਰੈਸਟ ਨੀਤੀਆਂ, ਹਰ ਚੀਜ਼ ਦੀਆਂ ਨੀਤੀਆਂ ਬਣਾ ਕੇ ਦੇਸ਼ ਨੂੰ ਇੱਥੇ ਤੱਕ ਲਿਜਾਣ ਵਾਲੇ ਉਸ ਇਨਸਾਨ ਨੂੰ ਅੱਜ ਪੂਰਨ ਸਨਮਾਨ ਦੇਣਾ ਚਾਹੀਦਾ ਸੀ। ਇਹਨਾਂ ਨੇ ਬਹੁਤ ਮਾੜੀ ਗੱਲ ਕੀਤੀ ਹੈ।
ਅਪਮਾਨ ਹੋਇਆ ਜਾਂਦੇ ਵਕਤ।
ਕਾਂਗਰਸ ਪਾਰਟੀ ਇਸ ਗੱਲ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ।
ਇੱਕ ਡੱਲੇਵਾਲ ਸਾਹਿਬ ਦਾ ਤੁਹਾਨੂੰ ਪਤਾ ਹੀ ਹੈ, ਬੈਠੇ ਆ ਨਾ ਕਿਸਾਨ ਨੂੰ ਅੰਦੋਲਨ ਨੂੰ ਲੈ ਕੇ, ਤੇ ਡੀਜੀਪੀ ਵੀ ਪਹੁੰਚ ਗਏ, ਸਰਕਾਰਾਂ ਵੀ ਪਹੁੰਚ ਗਈਆਂ, ਕਿਵੇਂ ਦੇਖਦੇ ਹੋ ਕਿ
ਦੇਖੋ, ਜਿੱਥੋਂ ਤੱਕ ਕਿਸਾਨ ਜਿਹੜੇ ਫਾਰਮਰਸ ਦਾ ਐਜੀਟੇਸ਼ਨ ਹੈ, ਇਹ ਬਹੁਤ ਲੰਬਾ ਚੱਲ ਰਿਹਾ। ਡੱਲੇਵਾਲ ਸਾਹਿਬ ਉੱਥੇ ਬਹੁਤ ਕਈ ਲੰਮੇ ਦਿਨ ਤੋਂ, ਮਹੀਨੇ ਤੋਂ ਉੱਤੇ ਹੋ ਗਿਆ, ਉਹ ਉਹਨਾਂ ਨੇ ਭੁੱਖ ਹੜਤਾਲ ਕੀਤੀ ਵੀ ਹੈ, ਪਰ ਮੌਕੇ ਦੀ ਹਿੰਦੁਸਤਾਨ ਸਰਕਾਰ ਇਸ ਗੱਲ ਨੂੰ ਬਹੁਤ ਲਾਈਟਲੀ ਲੈ ਰਹੀ ਹੈ, ਜਾਣ ਬੁੱਝ ਕੇ ਅੱਖਾਂ ਮੀਚੀ ਬੈਠੇ ਹੈ। ਸਰਕਾਰ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦੀ ਹੋਵੇ, ਦੇਸ਼ ਦੇ ਲੋਕ, ਸੂਬਿਆਂ ਦੇ ਲੋਕ ਜਦੋਂ ਕੋਈ ਅੰਦੋਲਨ ਕਰਦੇ ਆ, ਸਰਕਾਰਾਂ ਦੇ ਫਰਜ਼ ਹੁੰਦੇ ਆ ਉੱਥੇ ਜਾ ਕੇ ਮੌਕੇ ਤੇ ਲੋਕਾਂ ਦੀਆਂ ਜਿਹੜੇ ਅੰਦੋਲਨਕਾਰੀ ਨੇ ਜਾਂ ਕੋਈ ਆਪਦੀਆਂ ਮੰਗਾਂ ਰੱਖਦੇ ਆ, ਉਹਨਾਂ ਨਾਲ ਬੈਠ ਕੇ ਗੱਲ ਕਰਨ। ਇਹ ਬਹੁਤ ਨਿੰਦਨਯੋਗ ਹੈ ਕਿ ਮੌਜੂਦਾ ਸਰਕਾਰਾਂ, ਚਾਹੇ ਪੰਜਾਬ ਦੀ ਹੈ ਚਾਹੇ ਹਿੰਦੁਸਤਾਨ ਦੀ ਹੈ, ਇਹ ਦੋਨੋਂ ਨਕਾਰਾ ਹੋ ਚੁੱਕੀਆਂ ਨੇ। ਇਹਨਾਂ ਨੇ ਡੱਲੇਵਾਲ ਸਾਹਿਬ ਤੇ ਕਿਸਾਨ ਯੂਨੀਅਨਸ ਜੋ ਇਹ ਐਜੀਟੇਸ਼ਨ ਨੂੰ ਚਲਾ ਰਹੀਆਂ, ਉਹਨਾਂ ਨਾਲ ਗੱਲਬਾਤ ਕਰਨੀ ਸੀ, ਆਪਦੇ ਮੈਸੇਂਜਰਸ ਭੇਜਣੇ ਸੀ, ਮੀਟਿੰਗਾਂ ਦੇ ਦੌਰ ਜਾਰੀ ਰੱਖਣੇ ਸੀ। ਇਹ ਇਹਨਾਂ ਨੇ ਬਹੁਤ ਮਾੜਾ ਕੀਤਾ। ਇਹ ਮੂਵਮੈਂਟ ਖਤਮ ਹੋ ਸਕਦੀ ਸੀ, ਪਰ ਹੋ ਸਕਦਾ ਹਿੰਦੁਸਤਾਨ ਦੀ ਸਰਕਾਰ ਜਾਣਬੁੱਝ ਕੇ ਇਹ ਮੂਵਮੈਂਟ ਨੂੰ ਖਤਮ ਹੋਣ ਨਾ ਦੇਣਾ ਚਾਹੁੰਦੀ ਹੋਵੇ।
ਹਾਈ ਕੋਰਟ ਨੇ ਹਾਈ ਕੋਰਟ ਨੇ ਵੀ ਕਿਹਾ ਵੀ ਇਹ ਮਸਲਾ ਜਲਦੀ, ਸੁਪਰੀਮ ਕੋਰਟ ਸੌਰੀ, ਹਾਂ
ਸੁਪਰੀਮ ਕੋਰਟ ਤਾਂ ਡਾਇਰੈਕਸ਼ਨ ਦੇ ਸਕਦੀ ਹੈ। ਮਾਨਯੋਗ ਸੁਪਰੀਮ ਕੋਰਟ ਨੇ ਹਿੰਦੁਸਤਾਨ ਤੇ ਪੰਜਾਬ ਦੀ ਸਰਕਾਰ ਨੂੰ ਕਿਹਾ ਵੀ ਤੁਸੀਂ ਮੌਕੇ ਤੇ ਜਾਓ, ਕੋਈ ਧੱਕਾਸ਼ਾਹੀ ਨਹੀਂ ਕਰਨੀ, ਪਰ ਕੋਸ਼ਿਸ਼ ਕਰੋ, ਇਹਨੂੰ ਕਰੋ। ਪਰ ਦੋਨੇ ਸਰਕਾਰਾਂ ਨੇ ਕੋਈ ਕੋਸ਼ਿਸ਼ ਹੀ ਨਹੀਂ ਕੀਤੀ। ਅੱਖਾਂ ਪੂੰਝਣ ਵਾਸਤੇ ਆਪਦੇ ਮੰਤਰੀਆਂ ਨੂੰ ਭੇਜਤਾ, ਸੈਂਟਰ ਵਾਲਿਆਂ ਨੇ ਇੱਕ ਅੱਧੀ ਵਾਰ ਆਪਦੇ ਅਫਸਰਾਂ ਨੂੰ ਭੇਜਤਾ, ਗੱਲ ਖਤਮ ਹੋ ਗਈ। ਕਿਉਂਕਿ ਜਿਹੜਾ ਅੰਦੋਲਨ ਹੁੰਦਾ ਉਹਨੂੰ ਖਤਮ ਕਰਨ ਲਈ ਲੜੀਵਾਰ ਮੀਟਿੰਗਾਂ ਚੱਲਦੀਆਂ, ਉਹ ਤਾਂ ਕੰਮ ਹੀ ਨਹੀਂ ਕੀਤਾ।
ਹੂੰ ਬਿਲਕੁਲ।
ਉਹ ਤਾਂ ਬਾਰਡਰ ਖੋਲ੍ਹਣ ਤੇ ਵੀ ਡਾਇਰੈਕਸ਼ਨ ਦਿੱਤੀ ਸੀ, ਉਹ ਵੀ ਨਹੀਂ ਮੰਨੀ।
ਜਿੱਥੋਂ ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਸਵਾਲ ਹੈ, ਕਾਂਗਰਸ ਪਾਰਟੀ ਕਿਸਾਨਾਂ ਦੇ ਅੰਦੋਲਨ ਦੇ ਨਾਲ ਸਮਰਥਨ ਕਰਦੀ ਹੈ, ਹਰ ਮੰਗ ਦਾ ਸਮਰਥਨ ਕਰਦੀ ਹੈ। ਡਾਕਟਰ ਮਨਮੋਹਨ ਸਿੰਘ ਨੇ ਕਿਸਾਨਾਂ ਦੇ ਜ਼ਮੀਨ ਅਧਿਗ੍ਰਹਿਣ ਕਰਨ ਵਾਲੇ ਵੀ ਕਾਨੂੰਨ ਬਣਾਏ ਸਨ, ਜਿਹੜੇ ਡੱਲੇਵਾਲ ਸਾਹਿਬ ਅੱਜ ਉੱਥੇ ਭੁੱਖ ਹੜਤਾਲ ਤੇ ਬੈਠੇ ਹੈ।
ਜੀ।
ਹਿੰਦੁਸਤਾਨ ਤੇ ਪੰਜਾਬ ਦੀ ਸਰਕਾਰ ਨੂੰ ਅਪੀਲ ਕਰਦੀ ਹੈ ਵੀ ਤੁਸੀਂ ਛੇਤੀ ਤੋਂ ਛੇਤੀ ਜਾ ਕੇ ਇਸ ਨੂੰ ਖਤਮ ਕਰੋ। ਔਰ ਜਿਹੜਾ ਕੱਲ ਪੰਜਾਬ ਬੰਦ ਦਾ ਕਾਂਗਰਸ ਪਾਰਟੀ ਸਮਰਥਨ ਕਰਦੀ ਹੈ, ਸਾਡੇ ਕਿਸਾਨ ਜੋ ਪੰਜਾਬ ਕਿਸਾਨ ਸੈੱਲ ਦੇ ਪ੍ਰਧਾਨ ਨੇ ਤੇ ਉਹਨਾਂ ਦੀ ਅਗਵਾਈ 'ਚ ਉਹਨਾਂ ਨੇ ਇਸ ਬਾਰੇ ਪੱਤਰ ਵੀ ਜਾਰੀ ਕੀਤਾ।
ਇੱਕ ਬੱਸ ਡਿੱਗੀ ਆ, ਤੁਹਾਨੂੰ ਪਤਾ ਹੀ ਹੈ ਨਾ ਕਿੰਨੇ ਬੰਦੇ, ਨੌਂ ਬੰਦਿਆਂ ਦੀ ਡੈਥ ਹੋ ਚੁੱਕੀ ਹੈ। ਤੇ ਜਿਹੜੇ ਜ਼ਖਮੀ ਬੰਦੇ ਸੀ, ਐਲਾਨ ਕੀਤਾ ਪ੍ਰਧਾਨ ਮੰਤਰੀ ਨੇ ਕੀਤਾ, ਪਰ ਪੰਜਾਬ ਸਰਕਾਰ ਨੇ ਹਜੇ ਤੱਕ ਕੋਈ ਐਲਾਨ ਨਹੀਂ ਕੀਤਾ। ਡੀਸੀ ਸਾਹਿਬ ਪਹੁੰਚੇ ਸੀ, ਜ਼ਖਮੀਆਂ ਦਾ ਪਤਾ ਲੈਤਾ, ਕਹਿੰਦੇ ਜੀ ਸਾਰਾ ਖਰਚਾ ਅਸੀਂ ਕਰਾਂਗੇ ਜਿੰਨਾ ਵੀ ਜ਼ਖਮੀਆਂ ਤੇ, ਪਰ ਉਹ ਲੋਕਾਂ ਕੋਲੇ ਉੱਥੇ ਪੈਸੇ ਨਹੀਂ। ਪੰਦਰਾਂ ਸੌ ਦੋ ਦੋ ਹਜ਼ਾਰ ਦੇ ਉਹ ਮਹਿੰਗੇ ਜਿਹੜੇ ਆ ਆਪਣੇ ਚੈੱਕਅਪ ਕਰਾ ਰਹੇ ਆ, ਐਮ ਆਰ ਆਈ ਕਰਵਾ ਰਹੇ ਆ, ਉਹ ਆਪਦੇ ਪੈਸਿਆਂ ਚੋਂ ਕਰਾ ਰਹੇ। ਤੇ ਕਿੱਥੇ ਇਹਨਾਂ ਨੇ ਐਲਾਨ ਕੀਤਾ ਸੀ, ਕਹਿੰਦੇ ਵੀ ਇੱਕ ਰੁਪਿਆ ਨਹੀਂ ਲੱਗਦਾ, ਸਾਰਾ ਖਰਚਾ ਪ੍ਰਸ਼ਾਸਨ ਸਰਕਾਰ ਦਊਗੀ ਜ਼ਖਮੀਆਂ ਤੇ। ਤਾਂ ਲੋਕ ਹੁਣ ਸਿਵਲ ਹਸਪਤਾਲ ਦੇ ਵਿੱਚ ਜਿਨ੍ਹਾਂ ਕੋਲੇ ਵਿਚਾਰੇ ਪੈਸੇ ਵੀ ਹੈ ਨਹੀਂ, ਮੰਗ ਧੜ ਕੇ ਦਿਹਾੜੀਆਂ ਕਰਨ ਵਾਲੇ ਬੰਦੇ ਆ, ਉਹ ਪੈਸੇ ਆਪਦੀਆਂ ਜੇਬਾਂ ਚੋਂ ਲਾਈ ਜਾਂਦੇ ਆ ਜੀ।
ਜਿੱਥੋਂ ਤੱਕ ਬੱਸ ਹਾਦਸਾ ਜੀਵਨ ਸਿੰਘ ਵਾਲੇ ਨਹਿਰ 'ਚ ਡਿੱਗ ਕੇ ਹੋਇਆ, ਉੱਥੇ ਜਿਹੜੀਆਂ ਬੱਚਿਆਂ ਦੀਆਂ ਤੇ ਯਾਤਰੀਆਂ ਦੀਆਂ ਮੌਤਾਂ ਹੋਈਆਂ, ਅਸੀਂ ਉਹ ਤੇ ਸ਼ੋਕ ਪ੍ਰਗਟ ਕਰਦੇ ਹਾਂ। ਕਾਂਗਰਸ ਪਾਰਟੀ ਕੰਨੀਓਂ ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੀ ਪ੍ਰੇ ਕਰਦੇ ਹਾਂ। ਜਿੱਥੋਂ ਤੱਕ ਸਵਾਲ ਹੈ, ਪੰਜਾਬ ਸਰਕਾਰ ਨੇ ਕਿਹਾ ਵੀ ਇਹਨਾਂ ਨੂੰ ਮੁਫਤ ਇਲਾਜ ਮਿਲੂਗਾ, ਇਹ ਪੰਜਾਬ ਸਰਕਾਰ ਦੀ ਨਲਾਇਕੀ ਹੈ ਕਿ ਸਿਵਲ ਹਸਪਤਾਲ ਜਾਂ ਹੋਰ ਜਿਹੜੇ ਸਰਕਾਰੀ ਹਸਪਤਾਲ ਨੇ ਉਹਨਾਂ 'ਚ ਜਿਹੜੇ ਮਰੀਜ਼ ਬਾਕੀ ਉਸ ਬੱਸ 'ਚੋਂ ਐਕਸੀਡੈਂਟ 'ਚ ਲਿਆਂਦੇ ਗਏ, ਉਹਨਾਂ ਤੋਂ ਪੈਸੇ ਚਾਰਜ ਕਰਨਾ ਜਾਂ ਉਹਨਾਂ ਨੇ ਪੈਸੇ ਦੇ ਕੇ x ray, M R I ਜਾਂ ਸਕੈਨ ਕਰਾਉਣੇ, ਇਹ ਨਿੰਦਣਯੋਗ ਗੱਲ ਹੈ। ਸਰਕਾਰਾਂ ਨੂੰ ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ। ਕੁਦਰਤੀ ਆਪਦਾ ਨੇ, ਇਹਨਾਂ ਵਾਸਤੇ ਵੱਖਰੇ ਫੰਡ ਹੁੰਦੇ ਆ, ਤਾਂ ਇਹ ਤੇ ਉਹਨਾਂ ਨੂੰ ਸਖਤੀ ਨਾਲ ਨਜਿੱਠਦੇ ਹੋਏ ਲੋਕਾਂ ਦੀ ਮਦਦ ਕਰਨੀ ਚਾਹੀਦੀ।
ਕਿਸਾਨਾਂ ਨੇ ਧਰਨਾ ਵੀ ਦਿੱਤਾ ਤਲਵੰਡੀ ਸਾਬੋ ਸਿਵਲ ਹਸਪਤਾਲ ਦੇ ਸਾਹਮਣੇ, ਦਸ ਲੱਖ ਰੁਪਏ ਦੀ ਮੰਗ ਕੀਤੀ ਆ ਜਿਹੜੇ ਮ੍ਰਿਤਕ ਆ। ਬਾਕੀਆਂ ਨੂੰ ਉਹਨਾਂ ਨੇ ਕਿਹਾ ਵੀ ਪੰਜ ਪੰਜ ਲੱਖ, ਇੱਕ ਇੱਕ ਨੌਕਰੀ ਵੀ ਚਾਹੀਦੀ ਹੈ ਤੇ ਇੱਕ
ਦੇਖੋ ਜਿਹੜੇ ਕਿ ਜਿੱਥੋਂ ਤੱਕ ਕਿਸੇ ਵੀ ਵੀਰਾਂ ਨੇ ਧਰਨਾ ਦੇ ਕੇ ਕੋਈ ਵੀ ਅੰਦੋਲਨ ਕਰਕੇ ਇਹਨਾਂ ਮ੍ਰਿਤਕਾਂ ਲਈ ਸਹਿਯੋਗ ਮੰਗ, ਆਰਥਿਕ ਮੰਗ ਜਾਂ ਨੌਕਰੀ ਦੀ ਮੰਗ ਕੀਤੀ ਹੈ, ਅਸੀਂ ਉਹਦਾ ਸਮਰਥਨ ਕਰਦੇ ਹਾਂ, ਕਿਉਂਕਿ ਜਿਨ੍ਹਾਂ ਦੇ ਘਰਾਂ 'ਚ ਇਹੋ ਜਿਹੀ ਦਿੱਕਤ ਆਉਂਦੀ ਹੈ, ਪੈਸਿਆਂ ਨਾਲੋਂ ਪੂਰੀ ਨਹੀਂ ਕੀਤੀ ਜਾ ਸਕਦੀ। ਪਰ ਚਲੋ ਇਹਦੇ ਨਾਲ ਕੀ ਹੁੰਦਾ ਕਿ ਆਮ ਜਿਹੜੇ ਪਿੱਛੇ ਪਰਿਵਾਰ ਹੁੰਦਾ ਉਹਨੂੰ ਥੋੜੀ ਬਹੁਤ ਸਹਾਇਤਾ ਮਿਲ ਜਾਂਦੀ ਹੈ। ਘਰ ਕਈ ਵਾਰ ਵੱਡੇ ਘਰੋਂ ਚਲੇ ਜਾਂਦੇ ਆ, ਕਮਾਉਣ ਵਾਲਾ ਚਲਾ ਜਾਂਦਾ ਹੈ ਜਾਂ ਕੋਈ ਚਲੇ ਜਾਂਦੇ ਆ, ਉਹਨਾਂ ਨੂੰ ਸਹਾਇਤਾ ਮਿਲ ਜਾਂਦੀ ਹੈ। ਨੌਕਰੀਆਂ ਦੀ ਮੰਗ ਵੀ ਹੈ, ਜਾਇਜ਼ ਮੰਗ ਹੈ।
ਹੁਣ ਮੇਅਰ ਦਾ ਕਿਵੇਂ ਹੈ ਮਸਲਾ, ਕਿਉਂਕਿ ਸਾਰੇ ਕਹਿੰਦੇ ਆ ਵੀ ਪੈਸੇ ਵਾਲਾ ਮੇਅਰ ਬਣੂਗਾ, ਆਮ ਬੰਦਾ ਚੁਣੋਗੇ ਤੁਸੀਂ ਕਿ ਇੱਕ ਮੇਅਰ ਨੂੰ ਲੈ ਕੇ
ਜਿੱਥੋਂ ਤੱਕ ਜੇ ਕੋਈ ਦਿਨੇ ਖਵਾਬ ਦੇਖਦਾ ਹੈ ਤਾਂ ਉਹਨੂੰ ਦੇਖਣ ਤੋਂ ਰੋਕਿਆ ਨਹੀਂ ਜਾ ਸਕਦਾ। ਇੱਕ ਗੱਲ ਬਣੀ ਹੈ, ਦਿਲ ਬਹਿਲਾਨੇ ਕੋ ਗਾਲਿਬ ਖਿਆਲ ਅੱਛਾ ਹੈ। ਜਿੱਥੋਂ ਤੱਕ ਮੇਅਰ ਨਗਰ ਨਿਗਮ ਦਾ ਸਵਾਲ ਹੈ, ਸਾਡੇ ਅਸ਼ੋਕ ਪ੍ਰਧਾਨ ਜੀ ਇਸ ਟਾਈਮ ਐਕਟਿੰਗ ਮੇਅਰ ਦੇ ਤੌਰ ਤੇ ਉੱਥੇ ਕੰਮ ਕਰ ਰਹੇ ਹੈ। ਕਾਂਗਰਸ ਕੋਲੇ ਪੂਰਾ ਮੈਜੋਰਟੀ ਹੈ। ਇਦੋਂ ਪਹਿਲਾਂ ਵੀ ਮੈਂ ਪਿਛਲੀ ਗੱਲ ਤੇ ਥੋੜਾ ਜਿਹਾ ਚਾਨਣ ਪਾਉਣਾ ਚਾਹੁੰਦਾ, ਕਿਉਂਕਿ ਮੈਂ ਤਿੰਨ ਚਾਰ ਦਿਨਾਂ ਤੋਂ ਮੈਂ ਵੀ ਖੁਦ ਇਸ ਗੱਲ ਤੇ ਸੁਣਦਾ ਸੀ, ਆਪ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਗੱਲ ਪਹੁੰਚਣੀ ਵੀ ਚਾਹੀਦੀ ਹੈ। ਪਹਿਲੀ ਗੱਲ ਤਾਂ ਜਦੋਂ ਰਮਨ ਗੋਇਲ ਸਾਬਕਾ ਮੇਅਰ ਇੱਥੇ ਮੇਅਰ ਹੁੰਦੇ ਸੀ ਤਾਂ ਉਦੋਂ ਦੂਜੀਆਂ ਪਾਰਟੀਆਂ ਦੇ ਕਾਉਂਸਲਰਸ ਤੇ ਹੋਰਾਂ ਸਭ ਦਾ ਕਹਿਣਾ ਸੀ ਵੀ ਇਹ ਅਣਜਾਣ ਹੈ, ਇਹ ਨਵੀਂ ਹੈ, ਇਹਨੂੰ ਕੰਮ ਨਹੀਂ ਆਉਂਦਾ, ਇਸ ਕਰਕੇ ਇਹਨੂੰ ਬਦਲਿਆ ਜਾਵੇ। ਤਾਂ ਅੱਜ ਜਿਹੜੀ ਬਾਜ਼ਾਰ 'ਚ ਗੱਲ ਹੈ ਵੀ ਇੱਕ ਨਵਾਂ ਮੁੰਡਾ ਆਇਆ ਹੈ, ਪੈਸਿਆਂ ਦੀ ਗੱਲ ਜਿਵੇਂ ਤੁਸੀਂ ਦੱਸੀ ਹੈ, ਖਰੀਦਾ ਫਰੋਖਤ ਦੀ ਗੱਲ ਜਿਵੇਂ ਚੱਲਦੀ ਹੈ ਬਾਜ਼ਾਰ 'ਚ, ਆਮ ਲੋਕਾਂ 'ਚ ਚਰਚਾ ਹੈ।
ਇਹ ਵੀ ਚਰਚਾ ਹੈ ਨਾ ਕਿ ਐਮਸੀ ਕਾਉਂਸਲਰ ਆ ਜਿਹੜੇ ਉਹ
ਮੈਂ ਦੱਸ ਇਹੀ ਗੱਲ ਉਸੇ ਦੀ ਹੈ। ਤਾਂ ਜਿਹੜਾ ਸਾਥੀ ਬੱਚੇ ਉਸ ਸਮੇਂ ਦੇ ਰਮਨ ਗੋਇਲ ਸਾਬਕਾ ਮੇਅਰ ਨੂੰ ਬਦਲਿਆ ਕਿਉਂਕਿ ਅਣਜਾਣ ਨਵਾਂ ਹੋਣ 'ਚ, ਕੀ ਅੱਜ ਉਹ ਮੁੱਦਾ ਦੁਬਾਰਾ ਲਾਗੂ ਨਹੀਂ ਹੋਊਗਾ? ਦੂਸਰੀ ਗੱਲ, ਜਦੋਂ ਪਹਿਲਾਂ ਇਹ ਮੂਵਮੈਂਟ ਚੱਲੀ ਸੀ, ਜਦੋਂ ਜਨਰਲ ਹਾਊਸ ਹੋਇਆ ਸੀ, ਨੋ ਕੌਨਫੀਡੈਂਸ ਮੋਸ਼ਨ ਆਇਆ ਸੀ, ਉਦੋਂ ਵੀ ਪੈਸੇ ਧੇਲੇ ਦੀ ਗੱਲ ਚੱਲਦੀ ਸੀ। ਮੈਨੂੰ ਤੇ ਕਾਂਗਰਸ ਪਾਰਟੀ ਨੂੰ, ਇਹ ਪਿੱਛੇ ਕਾਂਗਰਸ ਪਾਰਟੀ ਹੈ, ਇਹਨੂੰ ਪੂਰਾ ਯਕੀਨ ਹੈ। ਔਰ ਜਿਹੜੇ ਕਾਂਗਰਸ ਪਾਰਟੀ ਦੇ ਕੌਂਸਲਰ ਹੈ ਉਹ ਖੰਡੇ ਦੀ ਧਾਰ ਤੇ ਨੱਚਣ ਵਾਲੇ ਹੈ। ਜਿਹੜੇ ਦਾਗ ਲਾਉਂਦੇ ਹੈ ਉਹ ਵੀ ਦਾਗ ਲਾਉਣ ਵਾਲੇ ਪਹਿਲਾਂ ਵੀ ਪੰਜ ਛੇ ਲੋਕ ਸੀਗੇ, ਉਹ ਪਹਿਲਾਂ ਕਾਂਗਰਸ 'ਚ ਸੀ, ਉਹਨਾਂ ਨੇ ਇਹੋ ਜਿਹਾ ਕੁਝ ਕੀਤਾ। ਹੁਣ ਵੀ ਉਹੀ ਸਾਡੇ 'ਚ ਬੈਠ ਕੇ ਸਾਡੇ ਸਾਥੀਆਂ 'ਚ ਗੱਲਬਾਤ ਚਲਾ ਕੇ ਕੋਸ਼ਿਸ਼ ਕਰਕੇ ਵਰਗਲਾਉਣ ਦੀ ਕੋਸ਼ਿਸ਼ ਕਰਦੇ ਆ, ਵਰਗਲਾ ਕੇ ਉਹ ਚੀਜ਼ਾਂ ਨੂੰ ਅੱਗੇ ਪਿੱਛੇ ਲੈ ਕੇ ਜਾਣਾ ਚਾਹੁੰਦੇ ਆ। ਦੇਖੋ, ਜੇ ਤਾਂ ਹੋਈ ਪ੍ਰਭੂ ਦੀ ਇੱਛਾ, ਆਪਾਂ ਛੱਤ ਤੇ ਬੈਠੇ ਆ, ਕਈ ਵਾਰ ਬੈਠਿਆਂ ਤੇ ਪੱਖਾ ਡਿੱਗ ਪੈਂਦੇ ਤਾਂ ਪ੍ਰਭੂ ਦੀ ਇੱਛਾ ਹੁੰਦੀ ਹੈ, ਪਰ ਜੇ ਹੋਈ ਬੰਦਿਆਂ ਦੇ ਸਾਰੇ, ਫਿਰ ਮੈਚ ਸਖਤੀ ਨਾਲ ਲੜਾਂਗੇ। ਕਾਂਗਰਸ ਪਾਰਟੀ ਪੂਰੀ ਕਾਇਮ ਹੈ, ਕਾਂਗਰਸ ਪਾਰਟੀ ਦੇ ਕੌਂਸਲਰ ਪੂਰੇ ਕਾਇਮ ਹੈ, ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨਾਲ ਸਾਡੀ ਗੱਲ ਹੋ ਚੁੱਕੀ ਆ, ਉਹ ਪੂਰੇ ਕਾਇਮ ਹੈ। ਕਾਂਗਰਸ ਪਾਰਟੀ ਕਦੇ ਵੀ ਮੇਅਰ ਬਦਲਣ ਦੇ ਵਿੱਚ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਊਗੀ। ਇਹਦੇ 'ਚ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਆਪ ਪ੍ਰੈਸ ਵਾਲੇ ਵੀਰਾਂ ਨੇ ਮੌਕੇ ਦੇ ਐਮਐਲਏ ਸਰਦਾਰ ਜਗਰੂਪ ਸਿੰਘ ਗਿੱਲ ਨੂੰ ਇਹ ਗੱਲ ਸਵਾਲ ਪੁੱਛਿਆ ਸੀ ਵੀ ਤੁਹਾਡੀ ਪਾਰਟੀ ਦਾ ਹੁਕਮ ਹੈ, ਉਹ ਵੱਡਾ ਹੈ। ਉਹਨਾਂ ਨੇ ਸਵਾਲ ਦਾ ਜਵਾਬ ਦਿੱਤਾ ਸੀ ਕਿ ਆਤਮਾ ਤੇ ਆਪਦੀ ਨਿੱਜ ਜਿਹੜਾ ਹੈ ਅਣਖ ਵੱਡੀ ਹੁੰਦੀ ਹੈ। ਉਹਨਾਂ ਨੇ ਇਹ ਵੀ ਕਿਹਾ ਵੀ ਤਿੰਨ ਤੋਂ ਪੰਜ ਹਜ਼ਾਰ ਰੁਪਏ ਨੂੰ ਵੋਟ ਵਿਕੀ। ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਨਾਲ ਐਡਾ ਵੱਡਾ ਧੋਖਾ ਜਦੋਂ ਇਹ ਮੌਜੂਦਾ ਆਪ ਸਰਕਾਰ ਬਣੀ ਲੋਕਾਂ 'ਚ ਹੋ ਗਿਆ ਕਿ ਆਮ ਆਦਮੀ ਦੀ ਸਰਕਾਰ ਕਹਿੰਦੇ ਸੀ, ਪਰ ਇਹ ਤਾਂ ਇਹਨਾਂ ਦੇ ਖੁਦ ਦੇ ਐਮਐਲਏ, ਖੁਦ ਦੇ ਪਾਰਟੀਆਂ ਦੇ ਲੀਡਰ ਹੀ ਦੋਸ਼ ਲਾਈ ਜਾਂਦੇ ਆ ਵੀ ਖਰੀਦਾ ਫਰੋਖਤ ਹੁੰਦੀ ਹੈ। ਦੂਜੀ ਗੱਲ, ਹੁਣ ਇੱਕ ਗੱਲ ਇੱਥੇ ਨਵੀਂ ਹੋਰ ਆ ਗਈ। ਪਿੱਛੇ ਜੇ ਸਾਡੇ ਇੱਕ ਸਤਿਕਾਰਤ ਲੀਡਰ ਸਾਹਿਬਾਨ ਨੇ ਦੋਸ਼ ਵੀ ਲਾਇਆ ਸੀ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਉਹ ਡੱਗੀ 'ਚ ਰੁੜਦੇ ਫਿਰਦੇ ਹੁੰਦੇ ਸੀ। ਅੱਜ ਜਦੋਂ ਡੱਗੀ 'ਚ ਰੁੜਦੇ ਫਿਰਦੇ ਹੁੰਦੇ ਸੀ, ਉਹਨਾਂ ਦੇ ਨਾਲ ਦੇ ਸਾਥੀ ਅੱਜ ਜਿਹੜੇ ਲੋਕ ਅੱਜ ਮੇਅਰ ਬਣਨਾ ਚਾਹੁੰਦੇ ਆ ਜਾਂ ਜਿਨ੍ਹਾਂ ਦਾ ਸਵਾਲ ਤੁਸੀਂ ਮੈਨੂੰ ਕੀਤਾ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਇੰਨਾ ਵੀ ਮਾਨ ਸਨਮਾਨ ਨਹੀਂ ਰਹੂਗਾ ਵੀ ਉਹਨਾਂ ਦੀ ਸਪੋਰਟ ਲੈ ਕੇ ਜਿਨ੍ਹਾਂ ਨੇ ਕਿਹਾ ਵੀ ਐਂ ਚੱਲਦਾ ਰਹਿੰਦਾ ਸੀ, ਤਾਂ ਫਿਰ ਇਹ ਕਿੱਥੇ ਗੱਲ ਗਈ? ਇਸ ਕਰਕੇ ਇਹ ਗੱਲਾਂ ਤਾਂ ਬਾਅਦ ਦੀਆਂ। ਮੈਂ ਕਾਂਗਰਸ ਪਾਰਟੀ ਦੇ ਕਾਉਂਸਲਰਸ ਨੂੰ ਵੀ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਡੇ ਬਣਾ ਤੇ ਤੁਹਾਡੀ ਅਣਖ ਨੂੰ, ਤੁਹਾਡੀ ਆਤਮਾ ਨੂੰ ਕੁਝ ਚੁਣਿੰਦਾ ਬੰਦੇ ਦਾਗੀ ਕਰਦੇ ਨੇ। ਕਰੜੇ ਹੋ ਜੋ, ਅਜਿਹੇ ਬੰਦਿਆਂ ਨੂੰ ਕਰੜਾ ਜਵਾਬ ਦਿਓ। ਜਿਹੜਾ ਕੋਈ ਢਿੱਲੀ ਗੱਲ ਇਹੋ ਜਿਹੀ ਜਾਂ ਕੋਈ ਮਾੜੀ ਚੰਗੀ ਗੱਲ ਤੁਹਾਡੇ ਕੋਲੇ ਬੈਠ ਕੇ ਕਰਦਾ, ਉਹਦੇ ਨਾਲ ਸਾਰੇ ਸਖਤੀ ਨਾਲ ਨਜਿੱਠੋ। ਪਾਰਟੀ ਤੋਂ ਉੱਤੇ ਕੋਈ ਨਹੀਂ। ਜਿਹੜੇ ਬੰਦੇ ਨੇ ਪਾਰਟੀ ਨੂੰ ਧੋਖਾ ਜ਼ਿੰਦਗੀ 'ਚ ਦਿੱਤਾ, ਪਿਛਲੇ ਪੰਜ ਸੱਤ ਸਾਲਾਂ ਦਾ ਰਿਕਾਰਡ ਤੁਸੀਂ ਕੱਢ ਲਓ, ਜੇ ਕੋਈ ਮੁੱਖ ਮੰਤਰੀ ਰਹੇ, ਪਾਰਟੀ ਦੇ ਪ੍ਰਧਾਨ ਰਹੇ, ਸਾਬਕਾ ਮੰਤਰੀ ਰਹੇ, ਜਿਨ੍ਹਾਂ ਨੇ ਵੀ ਪਾਰਟੀ ਨੂੰ ਧੋਖਾ ਦਿੱਤਾ, ਅੱਜ ਉਹਨਾਂ ਦਾ ਨਾਮ ਨਹੀਂ ਹੈ। ਪਾਰਟੀ ਵੱਡੀ ਹੈ, ਪਾਰਟੀ ਤੋਂ ਕੋਈ ਵੱਡਾ ਨਹੀਂ। ਵਕਤ ਆਉਣ ਤੇ ਪਾਰਟੀ ਕੋਲੇ ਗੱਲ ਸਾਰੀ ਹੁੰਦੀ ਹੈ। ਠੀਕ ਹੈ, ਮੌਕੇ ਤੇ ਕਈ ਵਾਰ ਕੋਈ ਗੱਲ ਨਹੀਂ ਕੀਤੀ ਜਾਂਦੀ, ਪਰ ਮੈਨੂੰ ਕਾਂਗਰਸ ਪਾਰਟੀ ਦੇ ਹਰ ਉਸ ਕੌਂਸਲਰ ਤੇ ਯਕੀਨ ਹੈ ਕਿ ਉਹ ਚਟਾਨ ਵਾਂਗੂ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ। ਜਦੋਂ ਮੇਅਰ ਦੀ ਚੋਣ ਮੌਜੂਦਾ ਸਰਕਾਰ ਕਰਵਾਊ, ਪਰ ਪਹਿਲਾਂ ਤਾਂ ਮੈਨੂੰ ਲੱਗਦਾ ਇੱਕ ਸਾਲ ਹੋ ਗਿਆ ਸਰਕਾਰ ਚੋਣ ਕਰਵਾਉਣਾ ਹੀ ਨਹੀਂ ਚਾਹੁੰਦੀ ਤੇ ਨਾ ਹੀ ਕਰਵਾਵੇ। ਜਦੋਂ ਕਰਵਾਊਗੀ, ਅਠਾਈ ਦੇ ਅਠਾਈ ਕੌਂਸਲਰ ਪਹਿਲਾਂ ਵੀ ਤੁਹਾਡੇ ਮੂਹਰੇ ਬੱਸ 'ਚ ਕਾਂਗਰਸ ਪਾਰਟੀ ਰਾਜਾ ਵੜਿੰਗ ਜੀ ਦੀ ਅਗਵਾਈ 'ਚ ਤੁਹਾਡੇ ਮੂਹਰੇ ਕਾਰਪੋਰੇਸ਼ਨ 'ਚ ਲੈ ਕੇ ਆਈ ਸੀ। ਹੁਣ ਵੀ ਅਠਾਈ ਦੇ ਅਠਾਈ ਕੌਂਸਲਰ ਉਸੇ ਅਗਵਾਈ 'ਚ, ਵੜਿੰਗ ਸਾਹਿਬ ਦੀ ਅਗਵਾਈ 'ਚ, ਕਾਂਗਰਸ ਦੀ ਲੀਡਰਸ਼ਿਪ ਜੋ ਸਟੇਟ ਦੀ ਆ ਉਹਦੀ ਅਗਵਾਈ 'ਚ, ਉਸੇ ਬੱਸ 'ਚ ਕਾਰਪੋਰੇਸ਼ਨ 'ਚ ਅਸੀਂ ਲੈ ਕੇ ਆਵਾਂਗੇ, ਇਹ ਸਾਨੂੰ ਯਕੀਨ ਹੈ।
ਕਿਵੇਂ ਦੇਖਦੇ ਹੋ ਵਿਧਾਇਕ ਨੂੰ, ਕਿਵੇਂ ਦੇਖਦੇ ਹੋ? ਹੁਣ ਦੋ ਕੰਮ ਹੋਏ ਪਏ ਆ, ਵਿਧਾਇਕ ਨਾਲ ਲੋਕ ਤੁਰਨ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਆ ਜਾਂ ਜਾਂ ਦੂਜੇ ਪਾਸੇ ਉਧਰ ਤੁਹਾਨੂੰ ਪਤਾ ਹੀ ਹੈ।
ਦੇਖੋ। ਇਹ ਪਾਰਟੀ ਦੇ ਇਹ ਉਹਨਾਂ ਦੇ ਪਾਰਟੀ ਨਾਲ ਅੰਦਰੂਨੀ ਮਸਲਾ ਹੈ। ਲੋਕ ਕਿਹੜੇ ਪਾਸੇ ਜਾਣਾ ਚਾਹੁੰਦੇ ਆ, ਲੋਕਾਂ ਨੂੰ ਕੋਈ ਰਾਹ ਹੀ ਨਹੀਂ ਦਿਖਦਾ। ਬਠਿੰਡੇ ਅੱਠ ਦਸ ਲੀਡਰ ਨੇ ਮੌਜੂਦਾ ਸਰਕਾਰ ਦੀ ਪਾਰਟੀ ਦੇ, ਪਰ ਸ਼ਾਇਦ ਜੇ ਤੁਸੀਂ ਲੋਕਾਂ ਨੂੰ ਸਰਵੇ ਕਰ ਲਓ।
ਸਾਰੇ ਜਿਹੜੇ ਉਹ ਜਿੱਤੇ ਆ ਕੌਂਸਲਰ, ਪਤਾ ਹੀ ਹੈ ਮਹਿਤਾ ਜੀ ਹਨਾ, ਉਹ ਸਾਰੇ ਪ੍ਰੋਜੈਕਟ ਕਹਿੰਦੇ ਅਸੀਂ ਲੈ ਕੇ ਆ ਰਹੇ ਹਾਂ, ਫਿਰ ਕੀ ਰੋਲ
ਮੈਂ ਕਿਹਾ ਦੇਖੋ, ਪ੍ਰੋਜੈਕਟ ਲਿਆਉਣਾ ਐਮਐਲਏ ਸਾਹਿਬ ਦਾ ਵਿੱਚ ਹੱਥ ਹੋਣਾ ਕਿ ਨਹੀਂ ਹੋਣਾ, ਇਹ ਉਹਨਾਂ ਦੀ ਪਾਰਟੀ ਦਾ ਅੰਦਰੂਨੀ ਮਸਲਾ ਹੈ। ਪਰ ਪਿਛਲੇ ਤਿੰਨ ਸਾਲ ਤੋਂ ਹਜੇ ਤੱਕ ਤਾਂ ਅਸੀਂ ਕਾਰਪੋਰੇਸ਼ਨ ਰਾਹੀਂ ਜਾਂ ਕਿਤੇ ਆਸੇ-ਪਾਸੇ ਮੌਜੂਦਾ ਸਰਕਾਰ ਦਾ ਇੱਕ ਪੈਸੇ ਦਾ ਵੀ ਸਹਿਯੋਗ ਕਿਸੇ ਕੰਮ 'ਚ ਨਹੀਂ ਵੇਖਿਆ। ਪੁਰਾਣੇ ਪ੍ਰੋਜੈਕਟ ਸੀ, ਕਾਂਗਰਸ ਪਾਰਟੀ ਦੇ ਚਲਾਏ ਹੋਏ ਸੀ, ਕਾਂਗਰਸ ਪਾਰਟੀ ਦੇ ਪ੍ਰੋਜੈਕਟ ਅੱਜ ਪੂਰੇ ਹੋ ਗਏ, ਉਹਨਾਂ ਦੇ ਉਦਘਾਟਨ ਉਹ ਕਰੀ ਜਾਂਦੇ ਆ। ਜਦੋਂ ਕੋਈ ਲਿਆਉਣਗੇ ਉਹਦੇ ਦੇਖ ਲਾਂਗੇ। ਪਰ
ਲਾਸਟ ਸਵਾਲ ਆ ਰਾਜਨ ਮੇਰਾ, ਬੱਸ ਸਟੈਂਡ ਨੂੰ ਇਹ ਟਰਾਲੀ 'ਚ ਪਾ ਕੇ ਲਈ ਫਿਰਦੇ ਆ, ਕੀ ਲੱਗਦਾ ਤੁਹਾਨੂੰ ਬੱਸ ਸਟੈਂਡ? ਕੋਈ ਕਹਿੰਦਾ ਪਹਿਲਾਂ ਵਾਲਾ ਰਹਿਣ ਦਿਓ, ਕੋਈ ਕਹਿੰਦਾ ਪਟੇਲ ਨਗਰ ਵਾਲਾ ਠੀਕ ਸੀ, ਕੋਈ ਕਹਿੰਦਾ ਮਲੋਟ ਰੋਡ ਤੇ ਆ, ਗੋਨਿਆਣਾ ਰੋਡ ਤੇ ਆ, ਕੀ ਲੱਗਦਾ? ਕਿਉਂਕਿ ਸੁਝਾਅ ਵੀ ਸਾਰੇ ਬੰਦੇ ਰਾਜਨੀਤਿਕ ਪਾਰਟੀਆਂ ਦੇ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ, ਕਿਵੇਂ ਦੇਖਦੇ ਹੋ?
ਜਿਹੜਾ ਜਿੱਥੋਂ ਤੱਕ ਸਾਨੂੰ ਮੀਟਿੰਗ 'ਚ ਸੱਦਿਆ ਗਿਆ ਸੀ, ਉਹਦੇ ਵਿੱਚ ਤਾਂ ਉਹਨਾਂ ਨੇ ਸਾਡੇ ਕੋਲੇ ਚਾਰ ਪੰਜ ਪ੍ਰਪੋਜ਼ਲਾਂ ਦੱਸ ਕੇ ਦੱਸਣੀਆਂ ਚਾਹੀਆਂ ਸੀ ਵੀ ਆਹ ਆਹ ਹਾਲਾਤ ਹੈ। ਜਿੱਥੋਂ ਤੱਕ ਬੱਸ ਸਟੈਂਡ ਬਾਹਰ ਜਾਣ ਦਾ ਮਸਲਾ ਹੈ ਜਾਂ ਨਾ ਮਸਲਾ ਹੈ, ਉਹ ਟਰਾਲੀ 'ਚ ਹੀ ਰਹਿਣਾ ਹੈ। ਸਿਰਫ ਲੋਕਾਂ ਨੂੰ ਬਰਗਲਾਉਣ ਦੀ ਗੱਲ ਹੈ। ਜਦੋਂ ਕਦੇ ਬਣੂਗਾ ਉਦੋਂ ਦੇਖਾਂਗੇ, ਸਾਨੂੰ ਨਹੀਂ ਲੱਗਦਾ।
ਜਿਹੜੀ ਪ੍ਰਾਪਰਟੀ ਆ ਉਹ ਤਾਂ ਆਸਮਾਨ ਨੂੰ ਹੋ ਗਈ ਨਾ ਹੁਣ ਤਾਂ ਰੇਟ।
ਉਹ ਮੈਂ ਦੱਸੀ ਇਹਨਾਂ ਨੇ ਜੀ, ਉਹ ਉਹ ਜਿਹੜੇ ਜਿੱਥੇ ਮਰਜ਼ੀ ਲਈ ਫਿਰਨ ਟਰਾਲੀ ਨੂੰ, ਕਦੇ ਇੱਧਰਲੇ ਪਾਸੇ, ਪਹਿਲਾਂ ਤਾਂ ਇੱਧਰ ਲਈ ਫਿਰੇ ਆਪਣੇ ਕੈਂਟ ਥਾਣੇ ਕੰਨੀ, ਫਿਰ ਗੋਨਿਆਣਾ ਰੋਡ ਤੇ ਲੈ ਗਏ, ਹੁਣ ਮਲੋਟ ਰੋਡ ਤੇ ਰਹਿ ਗਏ, ਇਦੋਂ ਬਾਅਦ ਡੱਬਵਾਲੀ ਰੋਡ ਕੰਨੀ ਲੈ ਜਾਣਗੇ। ਟਰਾਲੀ ਜਾਂ ਬੱਸ ਸਟੈਂਡ ਜਿੱਥੇ ਮਰਜ਼ੀ ਲਈ ਫਿਰਨ, ਜਦੋਂ ਬਣੂਗਾ, ਨਿਉ ਪੱਥਰ ਰੱਖਿਆ ਜਾਊ, ਉਹਦੇ ਦੇਖਿਆ ਜਾਊਗਾ।